ਮੇਰੇ ਪਿਆਰੇ ਪਿਆਰੇ ਲੱਗਦੇ waheguru ਨੂੰ, ਮੇਰੇ ਪਿਆਰੇ ਪਿਆਰੇ ਲੱਗਦੇ waheguru ਨੂੰ। baba baba ਪਿਆਰੇ ਲੱਗਦੇ waheguru ਨੂੰ, baba baba ਪਿਆਰੇ ਲੱਗਦੇ waheguru ਨੂੰ। JAP TAP KARKE JEHRE NEECH ਸਦਾਉਂਦੇ ਨੇ, ਪਿਆਰੇ ਲੱਗਦੇ waheguru ਨੂੰ। JAP TAP KARKE ਜਿਹੜੇ ਨੀਚ ਸਦਾਉਂਦੇ ਨੇ, ਪਿਆਰੇ ਲੱਗਦੇ waheguru ਨੂੰ।
ਆਓ ਸਾਧ ਸੰਗਤ, baba ਵੀਰ ਸਿੰਘ ਰੰਗਾਬਾਦ ਵਾਲੇ ਸ਼ਹੀਦ ਹੋ ਜਾਂਦੇ ਹਨ। ਉਹਨਾਂ ਦੇ ਰਹਿਨਮਾ baba ਖੁਦਾ ਸਿੰਘ ਮਹਾਰਾਜ ਇਹ ਪਰਪਾਟੀ ਚਲਾਉਂਦੇ ਹਨ, ਜਿਨ੍ਹਾਂ ਦਾ ਨਾਮ ਜਸਵੰਤ ਸਿੰਘ ਫੌਜੀ ਹੈ। baba ਖੁਦਾ ਸਿੰਘ ਮਹਾਰਾਜ ਤੋਂ ਬਾਅਦ baba ਕਰਮ ਸਿੰਘ ਸਾਹਿਬ ਹੋਤੀ ਮਰਦਾਨ ਵਾਲੇ ਹੁੰਦੇ ਹਨ। ਆਪਾਂ ਨੂੰ ਮਾਣ ਜਿਨ੍ਹਾਂ ਦੀ ਆਪਾਂ ਬਰਸੀ ਮਨਾ ਰਹੇ ਹਾਂ, sant baba ਈਸ਼ਰ ਸਿੰਘ ਮਹਾਰਾਜ ਦੀ, ਜਿਹੜੇ ਹੋਤੀ ਦਾ ਨੂਰ ਹਨ। baba ਕਰਮ ਸਿੰਘ ਸਾਹਿਬ ਮਹਾਰਾਜ ਤੋਂ ਬਾਅਦ ਇਹ ਪਰਪਾਟੀ baba ਲਾਲ ਸਿੰਘ, baba ਆਇਆ ਸਿੰਘ ਮਹਾਰਾਜ, sant baba ਅਤਰ ਸਿੰਘ ਮਹਾਰਾਜ ਕੋਲ ਆਉਂਦੇ ਹਨ। ਕਹਿੰਦੇ ਅਤਰ ਸਿੰਘ ਤੂੰ ਫੌਜੀਆ, ਤੇਰੀ ਬੜੀ ਕਹਿੰਦੇ ਨਾਮ ਸੁਣਿਆ ਵੀ ਗੋਖੇ ਦੀ ਛੱਪੜੀ ਕੋਲ ਤੂੰ ਬਹੁਤ ਸੇਵਾ ਕਰਦਾ, ਬੰਦਗੀ ਕਰਦਾ, ਆਰਮੀ ਚੋਂ ਰਿਟਾਇਰਡ ਹੋਇਆ।
ਕਹਿੰਦੇ ਤੇਰੇ ਕੋਲ ਰਹਿਣਾ। ਦੋਰਾਹੇ ਆਏ, ਮਹਾਰਾਜ ਨੇ ਬੱਗੀ ਪਾਸੇ ਕਰਤੀ। ਬਾਬਾ ਆਇਆ ਸਿੰਘ ਮਹਾਰਾਜ ਕਹਿੰਦੇ ਅਤਰ ਸਿੰਘ ਐ ਨਾ ਕਰ, ਬੱਗੀ ਤੇ ਹੀ ਲੈ ਕੇ ਚੱਲ। ਕਹਿੰਦੇ ਨਹੀਂ ਮਹਾਰਾਜ, ਆਪ ਹੋਤੀ ਦਾ ਨੂਰ ਹੋ, ਆਪ ਕਿਸੇ ਕਿਸੇ ਕੋਲ ਜਾਂਦੇ ਹੋ, ਐਨੀ ਦੂਰੋਂ ਪਾਕਿਸਤਾਨ ਤੋਂ ਚੱਲ ਕੇ ਆਪ ਜੀ ਮੇਰੇ ਕੋਲ ਆਇਓ, ਆਪ ਦੀ ਸੇਵਾ ਕਰਨ ਦਾ ਮੌਕਾ ਦਿਓ। ਮਹਾਰਾਜ ਬੱਗੀ ਦੀ ਜਗ੍ਹਾ ਆਪ ਲੱਗਦੇ ਹਨ, ਕੋਈ ਐਸਾ ਮੁਰੀਦ ਨਹੀਂ। ਇਹ ਇਤਿਹਾਸ ਦੇ ਸੁਨਹਿਰੀ ਪੰਨਿਆਂ ਵਿੱਚ ਹੈ, ਕਲਗੀਧਰ ਮਹਾਰਾਜ ਨੇ ਜਿਨ੍ਹਾਂ ਤੋਂ ਪੰਜ ਸਿਰ ਲਏ ਹਨ, ਪੰਜ ਸਿਰ ਜੋੜ ਕੇ ਦਿਖਾਏ ਹਨ, ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਮਹਾਰਾਜ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਂਦਿਆਂ ਛਕਾਉਂਦਿਆਂ ਮਾਤਾ ਸਾਹਿਬ ਕੌਰ ਦੇਵਾਂ ਦੇ ਮਨ ਵਿੱਚ ਆ ਗਿਆ ਵੀ ਕਲਗੀਧਰ ਮਹਾਰਾਜ ਦਾ ਖਾਲਸਾ ਕਿਉਂ ਨਾ ਮਿਠਾਸ ਭਰ ਦਈਏ। ਮਾਂ ਨੇ ਪਤਾਸਿਆਂ ਦੀ ਬੁੱਕਲ ਲਿਆ ਕੇ ਭਰਤੀ। ਤਾਂ ਕਲਗੀਧਰ ਮਹਾਰਾਜ ਨੇ ਕਿਹਾ, ਜਿੱਥੇ ਭਾਈ ਦਇਆ ਸਿੰਘ ਹੋਏਗਾ, ਦਇਆ ਹੋਏਗੀ, ਉੱਥੇ ਧਰਮ ਵੀ ਹੋਵੇਗਾ, ਧਰਮ ਦੇ ਨਾਲ ਮਿਠਾਸ ਵੀ ਹੋਏਗੀ। ਤੂੰ ਖਾਲਸੇ ਦੀ ਮਾਂ ਸਦਾਏਂਗੀ ਮਾਤਾ ਸਾਹਿਬ ਕੌਰ ਦੇਵਾਂ। ਜਿੱਥੇ ਧਰਮ ਹੋਏਗਾ ਉੱਥੇ ਹਿੰਮਤ ਆਪਣੇ ਆਪ ਆ ਜਾਏਗੀ। ਜੇ ਟਰੁੱਥ ਦੇ ਸਹਾਰੇ ਚੱਲਦੇ ਰਹੀਏ, ਸਚਾਈ ਤੇ ਚੱਲਦੇ ਰਹੀਏ, ਜੇ ਦਇਆ ਧਰਮ ਆ ਜਾਵੇ, ਹਿੰਮਤ ਵੀ ਆਪਣੇ ਆਪ ਆ ਜਾਂਦੀ ਹੈ। ਜਿੱਥੇ ਹਿੰਮਤ ਆ ਗਈ ਉੱਥੇ ਮਹਾਰਾਜ ਦੀ ਮੋਹਰ ਲੱਗ ਜਾਂਦੀ ਹੈ ਵੀ ਇਹ ਮੇਰਾ ਆਪਣੀ ਔਲਾਦ ਹੈ। ਜਿਵੇਂ ਆਪਾਂ ਕਹਿੰਦੇ ਹਾਂ ਕਲਗੀਧਰ ਮਹਾਰਾਜ ਨੂਰ ਅਨਹੋਤੀ ਦਾ, ਇਹ ਆਪਾਂ ਨੂੰ ਮਾਣ ਹੈ ਭਾਈ ਦਇਆ ਸਿੰਘ ਦੀ ਸੰਪਰਦਾ ਦਾ, ਆਪਣੇ ਸਿਰ ਦੇ ਵਾਰਸ ਕਲਗੀਧਰ ਮਹਾਰਾਜ ਹਨ। ਕੋਈ ਆਪਣੀ ਜ਼ਿੰਮੇਵਾਰੀ ਲਵੇ ਚਾਹੇ ਨਾ ਲਵੇ, ਦੁਸ਼ਟ ਦਮਨ ਕਹਿੰਦਾ ਇਹ ਮੇਰੇ ਹਨ ਕਰਮਸਰ ਸਾਹਿਬ Rara Sahib ਦੇ ਭਾਈ ਦਇਆ ਸਿੰਘ ਦੀ ਸੰਪਰਦਾ ਚੋਂ ਹਨ, ਇਹ ਪੰਜ ਪਿਆਰੇ ਹਨ ਮੇਰੇ ਹੀ ਹਨ। ਇਹਨਾਂ ਦੀ ਕਿਰਪਾ ਨਾਲ ਹੀ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈਂ, ਨਹੀਂ ਮੋਸੈ ਗਰੀਬ ਕਰੋਰ ਪਰੇ। ਮਹਾਰਾਜ ਇੰਨੀ ਨਿਮਰਤਾ ਚਾਹੁੰਦੇ ਹਨ। ਆਓ ਬਾਬਾ ਮਹਾਰਾਜ ਸਿੰਘ ਰੱਬੋਂ ਤੋਂ ਬਾਅਦ ਬਾਬਾ ਖੁਦਾ ਸਿੰਘ ਮਹਾਰਾਜ ਦੇ ਨਾਲ ਨਾਲ ਜਦੋਂ ਬਾਬਾ ਕਰਮ ਸਿੰਘ ਸਾਹਿਬ ਤੋਂ ਬਾਅਦ ਬਾਬਾ ਆਇਆ ਸਿੰਘ ਮਹਾਰਾਜ ਆ ਕੇ ਗਏ। ਮਹਾਰਾਜ ਬੱਗੀ ਦੀ ਜਗ੍ਹਾ ਆਪ ਲਿਖਦੇ ਹਨ sant baba ਅਤਰ ਸਿੰਘ ਜੀ ਡੇਰੂ ਸਾਹਿਬ ਵਾਲੇ। ਬੱਗੀ ਲੈ ਕੇ ਸਥਾਨ ਤੇ, ਬੱਗੀ ਤੋਂ ਉਤਰ ਕੇ ਮਹਾਰਾਜ ਆਪ ਲੱਗੇ ਹਨ, ਆਪਣੇ ਸਥਾਨ ਤੇ ਆਉਂਦੇ ਹਨ। ਦੇਖ ਲਓ ਇੰਨੀ ਨਿਮਰਤਾ, ਇੰਨੇ ਵਿਸ਼ਵਾਸ ਪਾਤਰ ਹਨ। ਦੇਖ ਲਓ ਕਿੱਥੋਂ ਮਹਾਰਾਜ ਬਾਬਾ ਆਇਆ ਸਿੰਘ ਮਹਾਰਾਜ ਆਏ। ਮਹਾਰਾਜ 15-20 ਦਿਨ ਦੇਖਦੇ ਹਨ ਬਾਬਾ ਆਇਆ ਸਿੰਘ ਮਹਾਰਾਜ।
baba ਅਤਰ ਸਿੰਘ ਮਹਾਰਾਜ ਨੂੰ। ਤਾਂ ਮਹਾਰਾਜ ਆਪ ਸੇਵਾ ਕਰਦੇ ਹਨ, ਆਪ ਹੀ ਖੇਤੀ ਕਰਦੇ ਹਨ। ਬਹੁਤ ਆਰਮੀ ਦੇ ਬੰਦੇ ਆਉਂਦੇ ਹਨ, baba ਅਤਰ ਸਿੰਘ ਮਹਾਰਾਜ ਉਹਨਾਂ ਦਾ ਸ਼ੰਕਾ ਨਿਵਰਤ ਕਰਦੇ ਹਨ। ਕਰਦਿਆਂ ਕਰਦਿਆਂ baba ਆਇਆ ਸਿੰਘ ਮਹਾਰਾਜ ਜਦੋਂ 15, 20, 25 ਦਿਨ ਰਹੇ ਮਹਾਰਾਜ ਕੋਲ, ਕਹਿੰਦੇ ਫੌਜੀਆ ਤੇਰਾ ਕੰਮ ਤਾਂ ਬਹੁਤ ਵਧੀਆ, ਤੂੰ ਰਿਟਾਇਰਮੈਂਟ ਤੋਂ ਬਾਅਦ ਕਲਗੀਧਰ ਮਹਾਰਾਜ ਦੇ ਨਕਸ਼ੇ ਅਨੁਸਾਰ ਚੱਲਦਾ, ਅਨੰਦਪੁਰ ਸਾਹਿਬ ਤੇਰੇ ਕੋਲ ਹੈ। ਕਹਿੰਦੇ ਮਹਾਰਾਜ ਆਪ ਦੀ ਕਿਰਪਾ, baba ਕਰਮ ਸਿੰਘ ਸਾਹਿਬ ਮਹਾਰਾਜ ਦੀ ਕਿਰਪਾ। ਮਹਾਰਾਜ ਦੇ baba ਕਰਮ ਸਿੰਘ ਸਾਹਿਬ ਮਹਾਰਾਜ ਦੇ ਜੀਵਨ ਨੂੰ ਸੁਣਦੇ ਹਨ। baba ਆਇਆ ਸਿੰਘ ਮਹਾਰਾਜ ਤੋਂ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। baba ਆਇਆ ਸਿੰਘ ਮਹਾਰਾਜ ਜਦੋਂ ਕਹਿੰਦੇ ਵੀ ਹੁਣ ਅਤਰ ਸਿੰਘ ਅਸੀਂ ਜਾਣਾ, ਹੁਣ ਕਹਿੰਦੇ ਅਸੀਂ ਵਾਪਸ ਜਾਣਾ ਆਪਣੇ ਸਥਾਨ ਹੋਤੀ ਮਰਦਾਨ ਤੇ। ਕਹਿੰਦੇ ਮਹਾਰਾਜ ਰਹਿ ਲਓ। ਕਹਿੰਦੇ ਨਹੀਂ ਹੁਣ ਜਾਵਾਂਗੇ। baba ਆਇਆ ਸਿੰਘ ਜਦੋਂ ਜਾਣ ਦੀ ਤਿਆਰੀ ਕਰਦੇ ਹਨ, ਕਹਿੰਦੇ ਅਤਰ ਸਿੰਘ ਕੁਛ ਮੰਗ ਲੈ, ਤੇਰੇ ਤੇ ਹੋਤੀ ਦਿਆਲ ਹੈ। ਹੋਤੀ ਕਹਿੰਦਾ ਜਿਹੜਾ 18 ਕੂਣੀਆਂ ਦਾ ਵਜਨ ਚੱਕ ਸਕਦੀ ਹੋਵੇ, ਜਿਹਨੂੰ ਆਪਾਂ ਕਹਿੰਦੇ ਹਾਂ ਗੱਲ ਰਾਜੇ ਜਨਕ ਦੀ ਟਕਸਾਲ, ਗੁਰੂ ਰਾਮਦਾਸ ਮਹਾਰਾਜ ਦੀ ਟਕਸਾਲ, ਉਹ ਵੀ ਕੋਈ ਬੰਦਗੀ ਦੇ ਪਰਚਮ ਤੇ ਆਖਰੀ ਕੋਈ ਸਥਾਨ ਹੁੰਦਾ ਜਿਸ ਚੱਕਰ ਤੇ ਪਹੁੰਚਦੇ ਹਨ। ਤਾਂ baba ਅਤਰ ਸਿੰਘ ਮਹਾਰਾਜ ਕਹਿੰਦੇ ਮਹਾਰਾਜ ਤੁਹਾਡਾ ਦਿੱਤਾ ਬਹੁਤ ਕੁਛ ਹੈ। ਕਹਿੰਦੇ ਫਿਰ ਵੀ ਕੁਛ ਮੰਗ ਲੈ। ਕਹਿੰਦੇ ਮਹਾਰਾਜ ਜੇ ਦਿਆਲ ਹੋਇਓ ਨਾ, ਜੇ ਆਪਾਂ ਹੁੰਦੇ ਆਪਾਂ ਪੈਸੇ ਮੰਗਣ ਲੱਗ ਜਾਂਦੇ, ਜੇ ਆਪਾਂ ਹੁੰਦੇ ਆਪਾਂ ਜ਼ਮੀਨ ਮੰਗਣ ਲੱਗ ਜਾਂਦੇ, ਕੋਈ ਹੋਰ ਵਸਤੂ ਮੰਗ ਲੈਂਦੇ। baba ਆਇਆ ਸਿੰਘ ਮਹਾਰਾਜ ਨੂੰ santbaba ਅਤਰ ਸਿੰਘ ਜੀ ਕਹਿੰਦੇ ਹਨ, ਲਾਲ ਰੰਗ ਜਿਸ ਕੋ ਲਗਾ ਤਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੇ ਦਾਗਾ। ਕਹਿੰਦੇ ਆਪ ਜੀ ਰੰਗ ਰਤੜੀ ਆਤਮਾ baba ਕਰਮ ਸਿੰਘ ਸਾਹਿਬ ਮਹਾਰਾਜ ਕੋਲ ਹੋ ਕੇ ਆਇਓ, ਆਪ ਜੀ ਕਿਰਪਾ ਕਰੋ ਮੇਰੀ ਜਿਹੜੀ ਛਪਰੀ ਹੈ ਗੋਖੇ ਦੀ ਛਪਰੀ ਦੇ ਨਾਲ ਪੋਰਾ ਉਹਦੇ ਨਾਲ ਨਿਭ ਜਾਵੇ। baba ਆਇਆ ਸਿੰਘ ਮਹਾਰਾਜ ਨੇ ਕਹਿਤਾ, ਕਹਿੰਦੇ ਅਤਰ ਸਿੰਘ ਹੁਣ ਨਿਭੀ ਲੈ, ਹੋ ਜਾਸੀ ਤੇਰਾ ਕਾਰਜ, ਤੇਰੀ ਭੋਰੇ ਨਾਲ ਵੀ ਨਿਭੇਗੀ, ਤੇਰੀ ਹੋਤੀ ਮਰਦਾਨ ਦੀ ਸੰਪਰਦਾ ਦੇ baba ਕਰਮ ਸਿੰਘ ਸਾਹਿਬ ਨਾਲ ਵੇਲ ਜੋੜ ਕੇ ਜਾ ਰਿਹਾ। ਪੜੋ ਪ੍ਰੇਮ ਦੇ ਨਾਲ ਕਿਵੇਂ ਨਿਭਾਉਂਦਾ ਗੁਰੂ ਸਿੱਖ ਨਾਲ।